ਕੇਂਦਰ ਸਰਕਾਰ ਵੱਲੋਂ ਹੁਣ ਪਾਸਪੋਰਟ ਨਿਯਮਾਂ ਦੇ ਵਿੱਚ ਬਦਲਾਵ ਕੀਤਾ ਗਿਆ, ਤਾਂ ਇਸ ਦਾ ਇੱਕ ਅਧਿਕਾਰਿਤ ਜੋ ਨੋਟਿਸ ਹੈ ਉਹ ਇਸ ਹਫਤੇ ਜਾਰੀ ਕੀਤਾ ਗਿਆ। ਤਾਂ ਜੇਕਰ ਤੁਸੀਂ ਵੀ ਪਾਸਪੋਰਟ ਬਣਾ ਰਹੇ ਹੋ ਜਾਂ ਪਾਸਪੋਰਟ ਬਣਾਉਣਾ ਚਾਹੁੰਦੇ ਹੋ ਜਾਂ ਤੁਹਾਡਾ ਵੀ ਪਹਿਲਾਂ ਤੋਂ ਪਾਸਪੋਰਟ ਬਣਿਆ ਹੈ, ਤਾਂ ਤੁਹਾਡੇ ਲਈ ਇਹ ਖਬਰ ਜਿਹੜੀ ਹੈ ਇਹ ਪੂਰੀ ਖਾਸ ਰਹਿਣ ਵਾਲੀ ਹੈ। ਤਾਂ ਕੀ ਨਿਯਮਾਂ ਦੇ ਵਿੱਚ ਬਦਲਾਵ ਕੀਤਾ ਗਿਆ, ਤੁਹਾਨੂੰ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਵਾਂਗੇ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਕੇਂਦਰ ਸਰਕਾਰ ਵੱਲੋਂ ਹੁਣ ਪਾਸਪੋਰਟ ਨਿਯਮਾਂ ਦੇ ਵਿੱਚ ਬਦਲਾਵ ਕੀਤੇ ਗਏ ਨੇ, ਇਸ ਦਾ ਜੋ ਨੋਟੀਫਿਕੇਸ਼ਨ ਜਾਰੀ ਵੀ ਕੀਤਾ ਗਿਆ। ਇਸ ਦੇ ਵਿੱਚ ਜੋ ਕਿ ਇਸ ਦੇ ਵਿੱਚ ਉੱਨੀ ਸੌ ਅੱਸੀ ਵਿੱਚ ਜੋ ਸੋਧ ਨੂੰ ਲਾਗੂ ਕਰਨ ਦੇ ਲਈ ਇੱਕ ਅਧਿਕਾਰਤ ਨੋਟ ਵੀ ਜਾਰੀ ਕੀਤਾ ਗਿਆ। ਤਾਂ ਭਾਰਤੀ ਪਾਸਪੋਰਟ ਭਾਰਤ ਸਰਕਾਰ ਦੁਆਰਾ ਜਾਰੀ ਕੀਤਾ ਗਿਆ, ਤਾਂ ਇੱਕ ਮਹੱਤਵਪੂਰਨ ਇਹ ਦਸਤਾਵੇਜ਼ ਹੈ। ਇਸ ਦੇ ਰਾਹੀਂ ਤੁਸੀਂ ਵਿਦੇਸ਼ ਯਾਤਰਾ ਕਰਨ ਵਾਲੇ ਭਾਰਤੀ ਆਪਣੀ ਜਿਹੜੀ ਹੈ ਨਾਗਰਿਕਤਾ ਸਾਬਤ ਕਰ ਸਕਦੇ ਨੇ। ਤਾਂ ਭਾਰਤੀ ਪਾਸਪੋਰਟ ਤਿੰਨ ਤਰ੍ਹਾਂ ਦੇ ਜਿਹੜੇ ਨੇ ਉਹ ਹੁੰਦੇ ਨੇ। ਤਾਂ ਸਭ ਤੋਂ ਪਹਿਲਾਂ ਜਿਹੜਾ ਆ ਉਹ ਨਿਯਮਤ, ਅਧਿਕਾਰਿਤ ਤੇ ਕੂਟਨੀਤਿਕ, ਇਹ ਤਿੰਨ ਤਰ੍ਹਾਂ ਦੇ ਜਿਹੜੇ ਪਾਸਪੋਰਟ ਹੁੰਦੇ ਨੇ, ਜਿਸ ਦੇ ਵਿੱਚ ਆਮ ਨਾਗਰਿਕ ਨੂੰ ਨਿਯਮਤ ਪਾਸਪੋਰਟ ਦਿੱਤਾ ਜਾਂਦਾ ਹੈ। ਤੇ ਜੇਕਰ ਸਰਕਾਰੀ ਅਧਿਕਾਰੀਆਂ ਦੀ ਗੱਲ ਕਰੀਏ ਤੇ ਡਿਪਲੋਮੈਟਾਂ ਦੀ ਗੱਲ ਕਰੀਏ, ਤਾਂ ਉਸ ਦੇ ਲਈ ਇੱਕ ਅਧਿਕਾਰਿਕ ਪਾਸਪੋਰਟ ਜਿਹੜਾ ਆ ਉਹਨਾਂ ਨੂੰ ਇਸ਼ੂ ਕੀਤਾ ਜਾਂਦਾ। ਤਾਂ ਡਿਪਲੋਮੈਟਿਕ ਪਾਸਪੋਰਟ ਨੂੰ ਵੈਰੀ ਵੀਆਈਪੀ ਇੰਪੋਰਟੈਂਟ ਪਰਸਨ ਜਿਹੜਾ ਆ ਉਹ ਪਾਸਪੋਰਟ ਕਿਹਾ ਜਾਂਦਾ, ਯਾਨੀ ਵੀਵੀਆਈਪੀ ਪਾਸਪੋਰਟ ਉਹਨਾਂ ਨੂੰ ਜਿਹੜਾ ਦਿੱਤਾ ਜਾਂਦਾ। ਤਾਂ ਇਹ ਸਿਆਸਤਦਾਨਾਂ ਤੇ ਉੱਚ ਸਰਕਾਰੀ ਅਧਿਕਾਰੀਆਂ ਨੂੰ ਵੀ ਦਿੱਤਾ ਜਾਂਦਾ। ਤਾਂ ਇੱਕ ਨਿਯਮਤ ਪਾਸਪੋਰਟ ਦੀ ਵੈਧਤਾ ਜਿਹੜੀ ਹੈ ਉਹ ਦਸ ਸਾਲ ਤੱਕ ਹੁੰਦੀ ਹੈ। ਤਾਂ ਹੁਣ ਗੱਲ ਕਰਾਂਗੇ ਜੋ ਪਾਸਪੋਰਟ ਦੇ ਵਿੱਚ ਕੀ ਬਦਲਾਵ ਕੀਤਾ ਗਿਆ। ਤਾਂ ਪਾਸਪੋਰਟ ਮਹੱਤਵਪੂਰਨ ਦਸਤਾਵੇਜ਼ ਹੈ ਜੋ ਕਿਸੇ ਵੀ ਵਿਅਕਤੀ ਦੀ ਪਛਾਣ ਤੇ ਕੌਮੀਅਤ ਨੂੰ ਸਾਬਤ ਵੀ ਕਰਦਾ ਹੈ। ਪਾਸਪੋਰਟ ਦਸਤਾਵੇਜ਼ ਯਾਤਰਾ ਦੇ ਲਈ ਸਭ ਤੋਂ ਮਹੱਤਵਪੂਰਨ ਦਸਤਾਵੇਜ਼ ਹੈ। ਇਸ ਦੀ ਮਦਦ ਦੇ ਨਾਲ ਤੁਸੀਂ ਸੈਰ ਸਪਾਟਾ, ਪੜ੍ਹਾਈ ਤੇ ਕਾਰੋਬਾਰ ਕਰਨ ਜਾਂ ਹੋਰ ਕਾਰਨਾਂ ਦੇ ਕਰਕੇ ਦੂਸਰੇ ਦੇਸ਼ਾਂ ਦੇ ਵਿੱਚ ਯਾਤਰਾ ਕਰ ਸਕਦੇ ਹੋ। ਤਾਂ ਭਾਰਤ ਵੱਲੋਂ ਜੋ ਪਾਸਪੋਰਟ ਨਿਯਮਾਂ ਦੇ ਵਿੱਚ ਕੁਝ ਬਦਲਾਵ ਕੀਤੇ ਗਏ ਨੇ, ਤੁਹਾਨੂੰ ਉਹ ਵੀ ਜਿਹੜਾ ਉਹ ਦੱਸ ਦਿੰਦੇ ਆ। ਤਾਂ ਕੇਂਦਰ ਸਰਕਾਰ ਵੱਲੋਂ ਜੋ ਹੁਣ ਪਾਸਪੋਰਟ ਨਿਯਮਾਂ ਵਿੱਚ ਸੋਧ ਕੀਤੀ ਗਈ ਹੈ, ਜੋ ਇੱਕ ਅਕਤੂਬਰ ਦੋ ਹਜ਼ਾਰ ਤੇਈ ਨੂੰ ਜਾਂ ਇਸ ਤੋਂ ਬਾਅਦ ਜੋ ਲੋਕ ਪੈਦਾ ਹੋਏ ਨੇ, ਉਹ ਪਾਸਪੋਰਟ ਬਿਨੈਕਾਰਾਂ ਦੇ ਲਈ ਸੰਬੰਧਿਤ ਅਧਿਕਾਰੀਆਂ ਦੁਆਰਾ ਜਾਰੀ ਕੀਤਾ ਗਿਆ ਸਰਟੀਫਿਕੇਟ ਜਨਮ ਮਿਤੀ ਦਾ ਇੱਕੋ ਇੱਕ ਸਬੂਤ ਜਿਹੜਾ ਹੋਏਗਾ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਇੱਕ ਅਕਤੂਬਰ ਦੋ ਹਜ਼ਾਰ ਤੇਈ ਨੂੰ ਜਾਂ ਇਸ ਤੋਂ ਬਾਅਦ ਜਿਹੜੇ ਪੈਦਾ ਹੁੰਦੇ ਨੇ, ਤਾਂ ਉਹਨਾਂ ਦੇ ਲਈ ਜਿਹੜਾ ਆ ਸਰਟੀਫਿਕੇਟ ਜਿਹੜਾ ਜਨਮ ਮਿਤੀ ਦਾ ਇੱਕੋ ਇੱਕ ਸਬੂਤ ਜਿਹੜਾ ਉਹ ਹੋਏਗਾ। ਤਾਂ ਇਸ ਹਫਤੇ ਜਿਹੜੇ ਪਾਸਪੋਰਟ ਨਿਯਮਾਂ ਦੇ ਵਿੱਚ ਉੱਨੀ ਸੌ ਅੱਸੀ ਵਿੱਚ ਸੋਧ ਨੂੰ ਲਾਗੂ ਕਰਨ ਦਾ ਇੱਕ ਅਧਿਕਾਰਿਤ ਕੇਂਦਰ ਵੱਲੋਂ ਜਿਹੜਾ ਆ ਉਹ ਜਾਰੀ ਕੀਤਾ ਗਿਆ। ਤਾਂ ਨਵੇਂ ਪਾਸਪੋਰਟ ਨਿਯਮਾਂ ਦੇ ਵਿੱਚ ਜੋ ਗਜਟ ਵਿੱਚ ਸੋਧਾਂ ਹੋਣਗੀਆਂ, ਉਸ ਤੋਂ ਬਾਅਦ ਪ੍ਰਕਾਸ਼ਿਤ ਹੋਣਗੇ, ਤਾਂ ਤੁਹਾਨੂੰ ਉਸ ਤੋਂ ਬਾਅਦ ਹੀ ਜਿਹੜੇ ਪਾਸਪੋਰਟ ਨਵੇਂ ਜਿਹੜੇ ਮਿਲਣਗੇ। ਤਾਂ ਨਵੇਂ ਨਿਯਮਾਂ ਦੇ ਤਹਿਤ ਜਨਮ ਤੇ ਮੌਤ ਰਜਿਸਟਰਾਰ ਨਗਰ ਨਿਗਮ ਜਾਂ ਜਨਮ ਤੇ ਮੌਤ ਰਜਿਸਟ੍ਰੇਸ਼ਨ ਐਕਟ ਜੋ ਉੱਨੀ ਸੌ ਉਣਹੱਤਰ ਦੇ ਅਧੀਨ ਅਧਿਕਾਰਿਤ ਕਿਸੇ ਹੋਰ ਅਥਾਰਟੀ ਦੁਆਰਾ ਜਾਰੀ ਕੀਤਾ ਗਿਆ ਜਨਮ ਸਰਟੀਫਿਕੇਟ, ਜੋ ਕਿ ਇੱਕ ਅਕਤੂਬਰ ਦੋ ਹਜ਼ਾਰ ਤੇਈ ਨੂੰ ਜਾਂ ਇਸ ਤੋਂ ਬਾਅਦ ਜੋ ਲੋਕ ਪੈਦਾ ਹੁੰਦੇ ਨੇ, ਇਹਨਾਂ ਵਿਅਕਤੀਆਂ ਦੇ ਲਈ ਜਨਮ ਮਿਤੀ ਦੇ ਸਬੂਤ ਵਜੋਂ ਸਵੀਕਾਰ ਕੀਤਾ ਜਾਏਗਾ। ਤਾਂ ਹੋਰ ਬਿਨੈਕਾਰ ਜੋ ਜਨਮ ਮਿਤੀ ਦੇ ਸਬੂਤ ਵਜੋਂ ਵਿਕਲਪ ਜਿਹੜੇ ਨੇ, ਜਿਵੇਂ ਕਿ ਦਸਤਾਵੇਜ਼ ਜਿਹੜੇ ਹੈਗੇ ਨੇ, ਡਰਾਈਵਿੰਗ ਲਾਇਸੈਂਸ, ਸਕੂਲ ਛੱਡਣ ਦਾ ਸਰਟੀਫਿਕੇਟ ਜਿਹੜਾ ਉਹ ਵੀ ਜਮ੍ਹਾਂ ਕਰਵਾ ਸਕਦੇ ਨੇ। ਤਾਂ ਹੁਣ ਕੁਝ ਇਸ ਤਰ੍ਹਾਂ ਦੇ ਨਿਯਮਾਂ ਦੇ ਵਿੱਚ ਜਿਹੜਾ ਉਹ ਬਦਲਾਵ ਕੀਤਾ ਗਿਆ। ਤਾਂ ਤੁਹਾਡੇ ਲਈ ਇਹ ਅਹਿਮ ਖਬਰ ਹੈ, ਜੇਕਰ ਤੁਸੀਂ ਵੀ ਬਿਨੈਕਾਰ ਹੋ ਜਾਂ ਤੁਸੀਂ ਵੀ ਪਾਸਪੋਰਟ ਬਣਾਉਣਾ ਚਾਹੁੰਦੇ ਹੋ ਜਾਂ ਪਾਸਪੋਰਟ ਤੁਹਾਡਾ ਬਣਿਆ ਹੋਇਆ, ਤਾਂ ਜੇਕਰ ਨਵੇਂ ਬਣਾਉਂਦੇ ਨੇ ਤਾਂ ਉਹਨਾਂ ਦੇ ਲਈ ਇਹ ਅਹਿਮ ਖਬਰ ਜਿਹੜੀ ਹੈ ਉਹ ਹੋ ਸਕਦੀ ਹੈ।